ਸਤਿ ਸ੍ਰੀ ਅਕਾਲ ਜੀ ਦੋਸਤੋ, ਕੀ ਹਾਲ ਚਾਲ ਤੁਹਾਡੇ? ਉਮੀਦ ਕਰਦੇ ਹਾਂ ਕਿ ਸਭ ਠੀਕ ਠਾਕ ਹੋਵੋਗੇ। ਲਓ ਜੀ ਦੋਸਤੋ, ਆਪਣੇ ਤੁਹਾਡੇ ਸਾਹਮਣੇ ਇੱਕ ਗਾਂ ਖੜ੍ਹੀ ਹੈ ਆਪਣੇ ਫਾਰਮ ਦੀ। ਤੇ ਦੋਸਤੋ, ਇਹ ਨਾ ਕਮਜ਼ੋਰ ਬਹੁਤ ਹੈ, ਠੀਕ ਹੈ। ਮਤਲਬ ਦਾਣਾ, ਫੀਡ, ਚੂਰੀ ਜਿੱਦਾਂ ਵੀ ਆਪਾਂ ਇਹਨੂੰ ਦੇ ਰਹੇ ਹਾਂ ਡਰਾਈ ਪੀਰੀਅਡ 'ਚ, ਪੱਠੇ ਹਰੇ, ਮੱਕੀ, ਠੀਕ ਆ, ਤੂੜੀ ਵਧੀਆ ਚੱਕ ਰਹੀ ਹੈ, ਖਾ ਰਹੀ ਆ, ਦਾਣੇ ਵੀ ਵਧੀਆ, ਪਰ ਕਮਜ਼ੋਰ ਬਹੁਤ ਆ। ਇਹਦੀ ਜਿੱਦਾਂ ਚਮੜੀ ਵੀ ਹੈ ਨਾ ਉੱਤੇ ਲਾ ਲਓ ਵੀ ਇੱਕ ਖੁਰਦਰੀ, ਮਤਲਬ ਮਾਸ ਨਹੀਂ ਹੈ ਇੱਕ। ਤੇ ਜੇ ਆਪਾਂ ਇਹਨਾਂ ਦੀ ਮੰਨ ਲਾ ਵੀ ਗਾਂ ਦੇ ਜਿੱਦਾਂ ਅੱਖ ਆ, ਅੱਖ ਦੇ ਨੇੜੇ ਖੱਡੇ ਆ, ਮੰਨ ਲਾ ਖੂਨ ਦੀ ਕਮੀ ਲਾ ਲਓ, ਤੇ ਜਾਂ ਕੋਈ ਵੀ ਜਿੱਦਾਂ ਆਪਾਂ ਕਹਿ ਦਈਏ ਵੀ ਅਨਾਜ ਚੱਕ ਰਹੀ ਹੈ ਵਧੀਆ, ਚੂਰੀ ਖਾ ਰਹੀ ਹੈ, ਫੀਡਾਂ ਖਾ ਰਹੀ ਹੈ, ਪਰ ਉਹ ਇਹਦੇ ਸਰੀਰ ਨੂੰ ਲੱਗ ਨਹੀਂ ਰਿਹਾ। ਤੇ ਲਗਭਗ ਇਸ ਗਾਂ ਦੇ ਸੂਣ ਦੇ ਵੀ ਲਗਭਗ 2.5 ਮਹੀਨੇ ਰਹਿ ਗਏ ਆ। ਤੇ ਦੋਸਤੋ, ਆਪਾਂ ਹੁਣ ਅਨਾਜ ਤੇ ਫੀਡ ਦੇ ਨਾਲ ਨਾਲ ਆਪਾਂ ਇੱਕ ਵਧੀਆ ਨਾਲ ਸਪਲੀਮੈਂਟ ਦਵਾਂਗੇ ਗਾਂ ਨੂੰ, ਠੀਕ ਆ। ਮਤਲਬ ਓਨਲੀ ਇਕੱਲਾ ਸਪਲੀਮੈਂਟ ਦਵਾਂਗੇ ਤੇ ਕੁਛ ਟਾਈਮ ਬਾਅਦ ਨਾਲ ਫਿਰ ਉਸ ਤੋਂ ਬਾਅਦ ਟ੍ਰਾਈਜੇਸ਼ਨ ਫੀਡ ਤੇ ਮਿਨਰਲ ਮਿਕਸਚਰ ਸ਼ੁਰੂ ਕਰਾਂਗੇ। ਆਹ ਦੋਸਤੋ ਸਪਲੀਮੈਂਟ ਆ, ਇਹਨੂੰ ਸਾਰਕੋਫਰੋਲ ਵੀ ਕਹਿੰਦੇ ਆ ਆਪਾਂ, ਤੇ ਨਾਲ ਆਪਾਂ ਦਵਾਂਗੇ ਇਹਨੂੰ RBC ਦਾ ਰਕਤ, ਠੀਕ ਆ। ਇਹ ਵੀ ਬਹੁਤ ਵਧੀਆ ਚੀਜ਼ ਆ। ਇਹ ਦੋਸਤੋ ਆਪਣਾ ਦੋਵੇਂ ਪ੍ਰੋਡਕਟ ਪਹਿਲਾਂ ਯੂਜ ਕੀਤੇ ਹੋਏ ਆ ਤੇ ਆਪਾਂ ਓਨਲੀ ਇਕੱਲੇ ਪ੍ਰੋਡਕਟ ਯੂਜ ਕਰਨੇ, ਹੋਰ ਨਹੀਂ ਨਾਲ ਕੁਛ ਵੀ ਦੇਣਾ ਇੱਕ ਵਾਰੀ, ਠੀਕ ਆ। ਕਿਉਂਕਿ ਆਪਾਂ ਇਹਦਾ ਨਾ ਰਿਜ਼ਲਟ ਆਪਣੀਆਂ ਬੱਕਰੀਆਂ ਤੇ ਵੀ ਦੇਖਿਆ ਸੀ, ਪਿਛਲੇ ਸਾਲ ਇੱਕ ਗਾਂ ਤੇ ਵੀ ਦੇਖਿਆ ਸੀ, ਕਿਉਂਕਿ ਇਹਦੇ ਨਾਲ ਆਪਾਂ ਆਪਣੇ ਫਾਰਮ ਦੇ ਨਾ ਬੱਚੇ ਵੀ ਤਿਆਰ ਕੀਤੇ ਸੀ, ਵੱਛੀਆਂ ਤੇ ਕੱਟੀਆਂ। ਤੇ ਇਹਦੇ 'ਚ ਕੁੱਲ ਮਿਲਾ ਕੇ ਸਾਰੇ ਜਿਹੜੇ ਜਿਵੇਂ ਸਪਲੀਮੈਂਟ 'ਚ ਲਾ ਲਓ ਵੀ ਤੱਤ ਹੋ ਗਏ, ਜਿਵੇਂ ਲਿਖੇ ਹੋਣਗੇ ਸ਼ਾਇਦ ਇਹਦੇ ਤੇ, ਪ੍ਰੋਟੀਨ ਵੀ ਆ, ਕੈਲਸ਼ੀਅਮ ਆ, ਆਇਰਨ ਵੀ ਆ, ਠੀਕ ਆ, ਕੂਪਰ ਆ, ਮਤਲਬ ਜੋ ਵੀ ਇੱਕ ਪਸ਼ੂ ਨੂੰ ਜਿੰਨੇ ਵੀ ਤੱਤ ਚਾਹੀਦੇ ਸਾਰੇ ਇਸ ਪ੍ਰੋਡਕਟ 'ਚ ਮਿਲ ਜਾਂਦੇ ਕੁੱਲ ਮਿਲਾ ਕੇ। ਹੋਰ ਵੀ ਬਹੁਤ ਆ, ਠੀਕ ਆ, ਪਰ ਆਪਾਂ ਜੇ ਜਿੱਦਾਂ ਵੇਖੀਏ ਵੀ ਜੇ ਆਪਾਂ ਅਲੱਗ-ਅਲੱਗ ਵੀ ਦਈਏ, ਤਿੰਨ ਚਾਰ ਆਈਟਮਾਂ ਹੀ ਦਿੰਦੇ ਹੁੰਦੇ ਆ, ਠੀਕ ਆ, ਜਿੱਦਾਂ ਮਿਨਰਲ ਮਿਕਸਚਰ ਲਾ ਲਓ, ਕੈਲਸ਼ੀਅਮ ਲਾ ਲਓ, ਲੀਵਰ ਟੋਨਿਕ ਲਾ ਲਓ, ਠੀਕ ਆ, ਤੇ ਪ੍ਰੋਟੀਨ ਲਾ ਲਓ, ਮੰਨ ਲਓ ਵੀ ਇਹ ਚੀਜ਼ਾਂ ਆਪਾਂ ਇੱਕ ਪਸ਼ੂ ਨੂੰ ਦਿੰਦੇ ਤੇ ਇਹ ਸਾਰੇ ਮੰਨ ਲਾ ਵੀ ਇੱਕ ਕਹਿੰਦੇ ਹੁੰਦੇ ਨਾ ਚਵਨਪ੍ਰਾਸ਼ ਹੈ, ਜਿੱਦਾਂ ਇੱਕ ਬੰਦਿਆਂ ਦਾ ਚਵਨਪ੍ਰਾਸ਼ ਹੁੰਦਾ, ਇੱਕ ਚਵਨਪ੍ਰਾਸ਼ ਜਿਹਾ ਬਣਾਇਆ ਹੋਇਆ ਤੇ ਇਹਦਾ ਰਿਜ਼ਲਟ ਵਧੀਆ, ਠੀਕ ਆ, ਪਸ਼ੂਆਂ ਤੇ ਵਧੀਆ ਰਿਜ਼ਲਟ ਆਉਂਦਾ। ਤੇ ਦੋਸਤੋ, ਇੱਕ ਗੱਲ ਹੋਰ ਵੀ ਆ, ਮੰਨ ਲਓ ਵੀ ਨਾਲ ਨਾਲ ਆਪਾਂ ਨਾ ਲੀਵਰ ਟੋਨਿਕ ਤੇ ਦੇਣਾ ਹੀ ਦੇਣਾ, ਠੀਕ ਹੈ, ਦੋ ਚੀਜ਼ਾਂ ਦੇਣੀਆਂ ਆਪਾਂ, ਨਾਲ ਲੀਵਰ ਟੋਨਿਕ ਦੇਣਾ ਦੇਣਾ, ਕਿਉਂਕਿ ਉਹ ਵੈਸੇ ਵੀ ਪਸ਼ੂ ਦੇ ਹੁਣ ਨਜ਼ਦੀਕ ਆ, ਆਪਾਂ ਮੱਝ ਨੂੰ ਵੀ ਦੇਣਾ, ਆਪਾਂ ਦੂਸਰੀਆਂ ਗਾਵਾਂ ਨੂੰ ਦੇਣਾ, ਕਿਉਂਕਿ ਸਾਰੀਆਂ ਗਾਵਾਂ ਨਜ਼ਦੀਕ ਹੈ ਸੂਣ ਦੇ, ਤੇ ਆਪਾਂ ਉਹ ਨਾਲ ਚਲਾਉਣਾ ਹੀ ਚਲਾਉਣਾ।
ਤੇ ਦੋਸਤੋ, ਇਹ ਜਿਹੜਾ ਮੰਨ ਲਓ ਵੀ ਕਹਿੰਦੇ ਨਾ ਸਾਰਕੋਫਰੋਲ, ਇਹਦਾ ਬਹੁਤ ਵਧੀਆ ਰਿਜ਼ਲਟ ਆ। ਇਹਦੇ ਨਾਲ ਆਪਾਂ ਦੇਣ ਆਪਣੇ ਪਸ਼ੂ ਤੇ ਰਾਜੀ ਹੋ ਜਾਊਗਾ, ਠੀਕ ਹੈ। ਜਿਵੇਂ ਇਹਦੀ ਚਰਮੀ ਉੱਤੋਂ ਮਾਸ ਜਿਵੇਂ ਆ ਲਾ ਲਓ, ਚਮੜੀ ਖੁਰਦਰੀ ਜਿਹੀ ਹੋ ਗਈ ਆ, ਠੀਕ ਆ, ਹੱਡੀਆਂ ਜਿਹੀਆਂ ਨੇ, ਠੀਕ ਆ, ਇੱਕ ਟਾਈਟ ਮਤਲਬ ਕਹਿੰਦਾ ਚਮੜੀ ਹੋ ਗਈ ਆ। ਤੇ ਇਹ ਪ੍ਰੋਡਕਟ ਦੇਣ ਨੂੰ ਵੇਖੋ, ਇਹਦਾ ਨਾ ਇੱਕ ਜਿਹੜਾ ਨਾਲ ਆਪਾਂ ਸਾਰਕੋਫਰੋਲ ਦੇ ਨਾਲ ਇੱਕ ਆਰਬੀਸੀ ਦਾ ਰਕਤ ਵੀ ਦੇ ਰਹੇ ਹਾਂ, ਉਹ ਵੀ ਬੜਾ ਵਧੀਆ ਨਾਲ ਰਿਜ਼ਲਟ ਦਊਗਾ, ਖੂਨ ਬਣਾਊਗਾ। ਤੇ ਨਾਲ ਇਹ ਸਾਰਾ ਕੁਛ ਇਹਨੇ ਤਾਂ ਕਰਨਾ ਹੀ ਕਰਨਾ ਸਾਰਕੋਫਰੋਲ ਨੇ। ਇਹਨੇ ਪਸ਼ੂ ਨੂੰ ਲਿੱਸੇ ਤੋਂ ਮਤਲਬ ਰਾਜੀ ਕਰ ਦੇਣਾ, ਸ਼ਾਈਨਿੰਗ ਆ ਜੂਗੀ, ਰਾਜੀ ਹੋ ਜੂਗਾ, ਅੱਗੇ ਚੱਲ ਕੇ ਵਧੀਆ ਦੁੱਧ ਦਊਗਾ। ਇਹਨੇ ਤਾਂ ਰਾਜੀ ਹੋਣਾ, ਇਹਦੇ ਨਾਲ ਜੋ ਇਹਦੇ ਪੇਟ 'ਚ ਬੱਚਾ, ਉਹਨੇ ਵੀ ਗਰੋਥ ਵਧੀਆ ਕਰਨੀ ਹੈ, ਠੀਕ ਹੈ। ਬਾਕੀ ਇਹ ਬਹੁਤ ਹੋਰ ਵੀ ਬੜੀ ਬਿਮਾਰੀਆਂ ਤੇ ਕੰਮ ਕਰਦਾ, ਪਰ ਆਪਾਂ ਨੂੰ ਤਾਂ ਨੋਰਮਲ ਕਹਿੰਦੇ ਹਨ ਪਸ਼ੂ ਇੱਕ ਸਵਸਥ ਨਿਰੋਗ ਸਰੀਰ ਦਾ ਚਾਹੀਦਾ, ਮਤਲਬ ਰਾਜੀ ਹੋ ਜੇ, ਵਧੀਆ ਮਾਸ ਉੱਤੇ ਚੜ੍ਹ ਜੇ, ਠੀਕ ਆ, ਵਧੀਆ ਪੱਠੇ ਖਾਵੇ, ਜੋ ਪੱਠੇ ਖਾਵੇ, ਪਾਣੀ ਪੀਵੇ, ਉਹ ਪਸ਼ੂ ਨੂੰ ਲੱਗੇ ਜਾ ਕੇ। ਆਪਾਂ ਨੂੰ ਸਿਰਫ ਇੰਨਾ ਕੁ ਚਾਹੀਦਾ, ਠੀਕ ਆ। ਬਾਕੀ ਜਦੋਂ ਇਹ ਆਪਣਾ ਕਹਿੰਦੇ ਨਾ ਵੀ ਇਹ ਸਪਲੀਮੈਂਟ ਦੇਣ ਨਾਲ ਜਦੋਂ ਪਸ਼ੂ ਦੇ ਅੰਦਰ ਜਾਂਦੇ, ਇਹਨੇ ਬਹੁਤ ਜਾ ਕੇ ਅੰਦਰ ਆਪਣਾ ਰਿਜ਼ਲਟ ਦਿਖਾਉਣਾ, ਬਹੁਤ ਚੰਗਾ ਰਿਜ਼ਲਟ ਆਊਗਾ। ਤੇ ਦੋਸਤੋ, ਆਪਾਂ ਸ਼ੁਰੂ ਕਰਤਾ, ਹੋ ਗਏ 4-5 ਦਿਨ। ਤੇ ਜਿੱਦਾਂ ਇਹਦਾ ਰਿਜ਼ਲਟ ਆਇਆ, ਆਪਾਂ ਨਾਲ ਬਸ ਸਿਰਫ ਇੱਕ ਨਾਲ ਲੀਵਰ ਟੋਨਿਕ ਤੇ ਦੋ ਆਈਟਮਾਂ ਦੇਣੀਆਂ, ਬਾਕੀ ਆਈਟਮਾਂ ਹਜੇ ਨਹੀਂ ਦੇਣੀਆਂ, ਕਿਉਂਕਿ ਇਹਨੂੰ ਟ੍ਰਾਂਜੀਸ਼ਨ ਫੀਡ ਤੇ ਮਿਲਰ ਮਿਕਸਚਰ ਉਹ ਲੇਟ ਸ਼ੁਰੂ ਕਰਾਂਗੇ। ਪਹਿਲਾਂ ਦੋਸਤੋ ਇਹਦਾ ਆਪਾਂ ਰਿਜ਼ਲਟ ਵੇਖਣਾ ਪੂਰਾ, ਕਿਉਂਕਿ ਪਿਛਲੇ ਸਾਲ ਮੈਂ ਮਿਲਰ ਮਿਕਸਚਰ ਨਾਲ ਦੇਈ ਜਾਂਦਾ ਸੀ, ਹੋਰ ਵੀ ਆਈਟਮ ਇੱਕ ਦੋ ਹੈਗੀਆਂ ਸੀ, ਜਿੱਦਾਂ ਸਪਲੀਮੈਂਟ ਸੀ ਉਹ ਵੀ, ਤੇ ਪਰ ਇੱਕ ਇਹਦਾ ਇਕੱਲੇ ਦਾ ਦੇਖਣਾ ਆਪਾਂ ਇਹਨੂੰ ਦੇ ਕੇ। ਅਗਰ ਇਹਨੇ ਵਧੀਆ ਰਿਜ਼ਲਟ ਆਪਾਂ ਨੂੰ ਦਿੱਤਾ ਤੇ ਇਹ ਅੱਗੇ ਚੱਲ ਕੇ ਵੀ ਆਪਣੇ ਬੱਚਿਆਂ ਤੇ ਚਲਾਉਣਾ ਹੀ ਚਲਾਉਣਾ, ਤੇ ਅੱਗੇ ਜਾ ਕੇ ਪਸ਼ੂਆਂ ਤੇ ਆਪਾਂ ਯੂਜ਼ ਕਰਿਆ ਕਰਾਂਗੇ। ਬਾਕੀ ਜੋ ਐਕਸਟਰਾ ਖਰਚੇ ਕਰਦੇ ਆ ਹੋਰ ਪ੍ਰੋਡਕਟਾਂ ਤੇ, ਉਹਨੂੰ ਸ਼ਾਇਦ ਬੰਦ ਕਰਾਂਗੇ ਫਿਰ ਆਪਾਂ, ਕਿਉਂਕਿ ਜੇ ਆਪਾਂ ਇਕੱਲੇ ਨੇ ਦੇ ਤਾ ਫਿਰ ਆਪਾਂ ਨੂੰ ਹੋਰ ਦੇਣ ਦੀ ਲੋੜ ਨਾ ਪਵੇ। ਤੇ ਤਾਂ ਹੀ ਇਸ ਗਾਂ ਤੇ ਆਪਾਂ ਕਹਿੰਦੇ ਹੁੰਦਾ ਇੱਕ ਟਰਾਇਲ ਜਿਹਾ ਲਾ ਰਹੇ ਹਾਂ, ਪਰ ਆਪਾਂ ਨੂੰ ਉਮੀਦ ਬੜੀ ਆ ਵੀ ਇਹ ਅੱਗੇ ਚੱਲ ਕੇ ਵਧੀਆ ਰਿਜ਼ਲਟ ਆਊਗਾ ਇਹਦਾ, ਕਿਉਂਕਿ ਆਪਾਂ ਇਹਦਾ ਰਿਜ਼ਲਟ ਅੱਗੇ ਵੈਸੇ ਲਿਆ ਹੋਇਆ ਵੀ ਆਪਾਂ ਬੱਕਰੀਆਂ ਤੇ ਵੀ ਲਿਆ ਹੋਇਆ, ਕਿਉਂਕਿ ਇਹਦੇ ਨਾਲ ਆਪਾਂ ਬੱਕਰੇ ਤਿਆਰ ਵੀ ਕੀਤੇ ਨੇ, ਕੱਟੀਆਂ ਵੱਛੀਆਂ ਵੀ ਤਿਆਰ ਕੀਤੀਆਂ, ਕਿਉਂਕਿ ਜੇ ਬੱਚੇ ਉਠਾ ਸਕਦਾ, ਵਧੀਆ ਉਹਨਾਂ ਦੀ ਗਰੋਥ ਕਰ ਸਕਦਾ, ਉਹਨਾਂ ਦਾ ਵਜ਼ਨ ਚੱਕ ਸਕਦਾ ਤੇ ਪਸ਼ੂ ਇਸ ਨੂੰ ਵੀ ਇੱਕ ਰਾਜੀ ਕਰ ਸਕਦਾ। ਤੇ ਬਾਕੀ ਜਿੱਦਾਂ ਜਿੱਦਾਂ ਵੀ ਅੱਗੇ ਆਪਾਂ ਬਣਾਵਾਂਗੇ, ਆਹ ਤੁਹਾਨੂੰ ਮੈਂ ਸਿਰਿੰਜ ਦਿਖਾ ਰਿਹਾ ਸੀ, ਇਹ ਭਰ ਕੇ ਤੇ ਆਪਾਂ ਦੇਣਾ ਉਹ ਰਕਤ ਜਿਹਾ ਆਰਬੀਸੀ ਵਾਲਾ, ਤੇ ਵੱਡੀ ਸਿਰਿੰਜ ਜਿਹੜੀ ਹੁੰਦੀ ਆ ਜਿਹੜੀ, ਇਹ ਮੰਨ ਲਾ ਵੀ ਇੰਨਾ ਕੁ ਆਪਾਂ ਕਰ ਦਿੰਦੇ ਹਾਂ, ਉਹ ਆਪਾਂ ਗਾਂ ਨੂੰ ਦੇ ਦਿੰਦੇ ਹਾਂ, ਠੀਕ ਹੈ। ਵੈਸੇ 50 ਕੁ ਗ੍ਰਾਮ ਹੁੰਦਾ ਤੇ ਪਰ ਕਹਿੰਦੇ ਹੁੰਦੇ ਆ ਵੀ ਬਸ ਇੰਨਾ ਕੁ ਆਪਾਂ ਭਰ ਕੇ ਤੇ ਤੁਹਾਡੇ ਸਾਹਮਣੇ ਆਪਾਂ ਪਿਆ ਕੇ ਦਿਖਾਵਾਂਗੇ ਗਾਂ ਨੂੰ। ਤੇ ਵਧੀਆ ਲੈ ਲੈਂਦਾ। ਇੱਕ ਨਾਲੇ ਦੋਸਤੋ, ਇੱਕ ਚੀਜ਼ ਗੱਲ ਹੋਰ ਵੀ ਆ, ਇਹ ਮਤਲਬ ਇਹਨੂੰ ਨਾ ਪੀ ਕੇ ਪਸ਼ੂ ਨੱਕ ਜਿਹਾ ਨਹੀਂ ਵੱਟਦਾ। ਮਤਲਬ ਜਿੱਦਾਂ ਮੈਂ ਅੱਗੇ ਬੱਕਰੀਆਂ ਕੱਟੀਆਂ ਵੱਛੇ ਨੂੰ ਦਿੰਦੇ ਤਾਂ ਭੱਜ ਕੇ ਲੈਂਦੇ ਹੁੰਦੇ ਸੀ ਉਹ, ਠੀਕ ਹੈ। ਤੇ ਮਤਲਬ ਉਹਨਾਂ ਨੇ ਖੁਸ਼ ਹੋ ਕੇ ਖਾਣਾ ਇਹਨੂੰ। ਬੱਕਰੇ ਤੇ ਐਵੇਂ ਲੱਗਦੇ ਲੱਗ ਗਏ ਸੀ ਵੀ ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਸਵੇਰੇ ਸਾਨੂੰ ਮਿਲਣਾ, ਉਹ ਪਹਿਲਾਂ ਹੀ ਸਾਰਾ ਕੁਝ ਛੱਡ ਕੇ, ਖਾਂਦੇ ਹੋਏ ਛੱਡ ਕੇ ਭੱਜ ਕੇ ਆ ਜਾਂਦੇ ਸੀ। ਮਤਲਬ ਇਹ ਖਾਣ 'ਚ ਵੀ ਸਵਾਦ ਆ, ਮਿੱਠਾ ਲੱਗਦਾ ਲਗਭਗ। ਤੇ ਨਾਲ ਆਪਾਂ ਹੁਣ ਆਹ ਸਿਰਿੰਜ ਦੂਜੀ ਜਿਹੜੀ ਹੈਗੀ ਉਹ ਵੀ ਭਰ ਕੇ ਇਦਾਂ ਹੀ ਆਪਾਂ ਆਪਣੀ ਗਾਂ ਨੂੰ ਦੇ ਦੇਣੀ ਹੈ। ਤੇ ਦੋਸਤੋ, ਇਹਦਾ ਜਿੱਦਾਂ ਜਿਵੇਂ ਵੀ ਰਿਜ਼ਲਟ ਆਇਆ ਨਾ, ਆਪਾਂ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂਗੇ। ਤੇ ਆਪਾਂ ਹੋਰ ਨਾਲ ਇੱਕ ਦੀ ਕੋਈ ਇਸ ਤੋਂ ਇਲਾਵਾ ਕੋਈ ਹੋਰ ਜਿੱਦਾਂ ਮਿਨਰਲ ਮਿਕਸਚਰ ਜਾਂ ਹੋਰ ਪ੍ਰੋਡਕਟ ਕੁਛ ਨਹੀਂ ਯੂਜ ਕਰਨਾ, ਸਿਰਫ ਇਹ ਦੋ ਕਰਨੇ ਆ। ਤੇ ਜਿਹੜਾ ਅੱਗੇ ਜਿਹੜਾ ਚੱਲ ਕੇ ਦੇਣਾ, ਉਹ ਕਮ ਸੇ ਕਮ ਆਪਾਂ 20-25 ਦਿਨ ਠਹਿਰ ਕੇ ਟ੍ਰਾਂਜੀਸ਼ਨ ਫੀਡ ਤੇ ਨਾਲ ਮਿਨਰਲ ਮਿਕਸਚਰ ਉਹ ਆਪਾਂ ਬਾਅਦ ਚ ਸ਼ੁਰੂ ਕਰਾਂਗੇ। ਪਹਿਲਾਂ ਆਪਾਂ ਆਹ ਦੋ ਦੇਣੇ ਆ, ਕਿਉਂਕਿ ਲੀਵਰ ਟੋਨਿਕ ਤੇ ਵੀਰੇ ਭਰਾ ਆਪਣੇ ਦੇਣੇ ਦੇਣਾ, ਕਿਉਂਕਿ ਉਹ ਤਾਂ ਜ਼ਰੂਰੀ ਆ ਪਸ਼ੂ ਨੂੰ, ਉਹ ਤੇ ਆਪਾਂ ਦੇਣੇ ਦੇਣੇ ਸਾਰਿਆਂ ਨੂੰ, ਕਿਉਂਕਿ ਸੂਣ ਦੇ ਨੇੜੇ ਆ ਗਏ ਸਾਰੇ ਪਸ਼ੂ, ਵਧੀਆ ਪੱਠੇ ਚੱਕ ਲੈਂਦੇ, ਲੀਵਰ ਸਹੀ ਹੋ ਜਾਂਦਾ ਇਹਨਾਂ ਦਾ। ਤੇ ਚਲੋ, ਸਤਿ ਸ਼੍ਰੀ ਅਕਾਲ ਜੀ ਦੋਸਤੋ।